ਵਾਹਿਗੁਰੂ। ਬੋਲੇ ਸੋ ਨਿਹਾਲ। ਬਾਬਾ ਜੀ ਜਗਸੀਰ ਸਿੰਘ ਜੱਗੀ, ਜਿਨ੍ਹਾਂ ਦੀ ਆਪ ਜੀ ਨੇ ਫੋਟੋ ਸੋਸ਼ਲ ਮੀਡੀਆ ਤੇ ਵੇਖੀ ਸੀ, ਇਹਨਾਂ ਦੇ ਕੇਸ ਖਿੱਲਰ ਗਏ ਸਨ, ਖੂਨ ਇਹਨਾਂ ਦੇ ਮੁੱਖ ਤੇ ਪੈ ਰਿਹਾ ਸੀ, ਹੌਸਲੇ ਇਹਨਾਂ ਦੇ ਬੁਲੰਦ ਸੀ। ਜੋ ਪੁਲਿਸ ਦੇ ਜੋ ਉਹਨਾਂ ਤੇ ਕਾਰਵਾਈ ਕਰ ਰਹੇ ਸਨ, ਡਟ ਕੇ ਖੜੇ ਸਨ। ਇਹਨਾਂ ਦੇ ਸਿਰ ਤੋਂ ਪੱਗ ਲੱਥ ਗਈ ਸੀ, ਪਰ ਇਹ ਯੋਧੇ ਸਨ ਜਿਹੜੇ ਭੱਜੇ ਨਹੀਂ ਸੀ ਮੈਦਾਨ ਛੱਡ ਕੇ। ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਸਾਡੀ ਭੈਣ ਨੌਦੀਪ, ਜਿਹੜੀ ਜੇਲ੍ਹ ਦੇ ਵਿੱਚ ਸਰਕਾਰ ਨੇ ਬੰਦ ਕਰ ਦਿੱਤੇ ਸੀ ਤੇ ਉਹਨਾਂ ਦੀ ਕੱਲ੍ਹ ਜ਼ਮਾਨਤ ਹੋਈ ਹੈ ਤੇ ਰਿਹਾਅ ਹੋ ਕੇ ਅੱਜ ਸਟੇਜ ਤੇ ਪਹੁੰਚੇ ਨੇ ਤੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਸਾਡੇ ਵੀਰ ਪੱਤਰਕਾਰ ਮਨਦੀਪ ਪੂਨੀਆ ਜੀ, ਇਹਨਾਂ ਨੂੰ ਵੀ ਪੁਲਿਸ ਨੇ ਚੁੱਕ ਕੇ ਇਹਨਾਂ ਤੇ ਤਸ਼ੱਦਦ ਕੀਤਾ ਸੀ, ਉਹ ਵੀ ਸਾਡੇ ਸਟੇਜ ਤੇ ਪਹੁੰਚੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਯੋਧਿਆਂ ਦਾ। ਇਤਿਹਾਸ ਸਿਰਜ ਰਹੇ ਨੇ, ਇੱਕ ਇਤਿਹਾਸ ਸਿਰਜਿਆ ਜਾ ਰਿਹਾ ਹੈ। ਸਾਡੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਰਵਿੰਦਰ ਗਰੇਵਾਲ ਜੀ ਵੀ ਪਹੁੰਚ ਚੁੱਕੇ ਨੇ ਸਟੇਜ ਤੇ। ਰਵਿੰਦਰ ਗਰੇਵਾਲ ਜੀ, ਉਹ ਵੀ ਸਟੇਜ ਤੇ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਾਂਗਾ ਜੇ ਨੌਦੀਪ ਭੈਣ ਸਾਡੀ ਉਹ ਮਾਈਕ ਤੇ ਆਵੇ। ਮੈਂ ਬੇਨਤੀ ਕਰਾਂਗਾ ਨੌਦੀਪ ਭੈਣ ਜੀ ਨੂੰ ਵੀ ਉਹ ਆਣ ਕੇ ਆਪਣੇ ਵਿਚਾਰ, ਜੋ ਤਸ਼ੱਦਦ ਪੁਲਿਸ ਨੇ ਕੀਤਾ, ਉਹ ਆਪਣੇ ਵਿਚਾਰ ਆਣ ਕੇ ਸਟੇਜ ਤੇ ਸੰਗਤਾਂ ਨੂੰ ਸੰਬੋਧਨ ਕਰਨਗੇ। ਭੈਣ ਨੌਦੀਪ ਕੌਰ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਲੋਕਾਂ ਨੂੰ ਕ੍ਰਾਂਤੀਕਾਰੀ ਸਲਾਮ ਪੇਸ਼ ਕਰਨਾ ਚਾਹਾਂਗੀ, ਜਿੰਨੀਆਂ ਵੀ ਔਰਤਾਂ ਨੇ, ਜਿੰਨੇ ਵੀ ਕਿਸਾਨ ਨੇ, ਜਿੰਨੇ ਵੀ ਮਜ਼ਦੂਰ ਨੇ, ਜਿੰਨੇ ਵੀ ਸਾਰੇ ਇੱਥੇ ਨੌਜਵਾਨ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੇਰੇ ਲਈ ਇੰਨੀ ਆਵਾਜ਼ ਉਠਾਈ ਤੇ ਉਹਨਾਂ ਕਰਕੇ ਅੱਜ ਮੈਂ ਜੇਲ੍ਹ ਤੋਂ ਬਾਹਰ ਆਈ ਹਾਂ।
ਅੱਜ ਦਾ ਜਿਹੜਾ ਦਿਨ ਆ, ਉਹਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਨੇ ਅੱਜ ਦਾ ਦਿਨ ਕੀ ਆ। ਅੱਜ ਦਲਿਤਾਂ ਦਾ ਵੀ ਇੱਕ ਖਾਸ ਦਿਨ ਆ। ਕਿਸਾਨ ਤੇ ਮਜ਼ਦੂਰ ਇੱਕ ਦੂਜੇ ਦੇ ਨਾਲ ਇਸ ਤਰੀਕੇ ਦੇ ਨਾਲ ਜੁੜੇ ਹੋਏ ਆ ਜਿਵੇਂ ਨਹੁੰ ਮਾਸ ਦਾ ਰਿਸ਼ਤਾ ਹੋਵੇ। ਪਰ ਅਸੀਂ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਸਿਰਫ ਕਿਸਾਨ ਅੰਦੋਲਨ ਆ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਸਿਰਫ ਕਿਸਾਨ ਅੰਦੋਲਨ ਨਹੀਂ, ਇਹ ਕਿਸਾਨ, ਮਜ਼ਦੂਰ ਤੇ ਆਮ ਜਨਤਾ ਦਾ ਅੰਦੋਲਨ ਆ। ਇਹਦੇ ਵਿੱਚ ਹਰ ਉਹ ਇਨਸਾਨ ਆ ਜਿਹੜਾ ਦੁਖੀ ਆ, ਜਿਹੜਾ ਪੀੜਤ ਆ, ਜਿਹੜਾ ਸਰਕਾਰ ਦੀਆਂ ਇਹਨਾਂ ਰਣਨੀਤੀਆਂ ਤੋਂ, ਇਹਨਾਂ ਕਾਲੇ ਕਾਨੂੰਨਾਂ ਤੋਂ ਤੰਗ ਆ, ਉਹ ਹਰ ਇਨਸਾਨ ਦਾ ਅੰਦੋਲਨ ਆ। ਚਾਹੇ ਅੱਜ ਸਾਡੀ ਗਿਣਤੀ ਕਿੰਨੀ ਵੀ ਹੋਵੇ, ਪਰ ਅੱਜ ਜਿਹੜੀ ਜਨਤਾ ਉਹ ਜਾਗ ਗਈ ਆ। ਜਿੰਨੇ ਵੀ ਕਾਨੂੰਨ ਇਹ ਲੈ ਕੇ ਆਏ ਨੇ, ਉਹਨਾਂ ਨੂੰ ਰੱਦ ਕਰਨੇ ਪੈਣਗੇ, ਨਹੀਂ ਤਾਂ ਅਸੀਂ ਮਾਵਾਂ ਭੈਣਾਂ, ਅਸੀਂ ਮਜ਼ਦੂਰ ਕਿਸਾਨ, ਜਿੰਨੇ ਵੀ ਬੱਚੇ ਨੇ, ਜਿੰਨੇ ਵੀ ਦੁਨੀਆ ਭਰ ਦੇ ਨੌਜਵਾਨ ਨੇ, ਜਿਹੜੇ ਸਮਝਦੇ ਨੇ ਕਿ ਹਾਂ ਅੱਜ ਦੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ, ਤਾਂ ਉਹ ਜ਼ਰੂਰ ਆਉਣਗੇ, ਉਹ ਜ਼ਰੂਰ ਬੋਲਣਗੇ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਤੇ ਸੱਚ ਹਮੇਸ਼ਾ ਜਿੱਤੂਗਾ। ਪਰ ਅਸੀਂ ਅੱਜ ਦੇਖ ਰਹੇ ਹਾਂ ਕਿ ਹਮੇਸ਼ਾ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਵੱਡੇ ਵੱਡੇ ਕਾਨੂੰਨ ਲੈ ਕੇ ਆਏ ਜਾਂਦੇ ਨੇ, ਪਰ ਅੱਜ ਵੀ ਹਾਲਾਤ ਬਹੁਤ ਮਾੜੇ ਨੇ। ਔਰਤਾਂ ਵਾਸਤੇ, ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਅੱਜ ਵੀ ਬਹੁਤ ਮਾੜੇ ਹਾਲਾਤ ਨੇ। ਕਿਸਾਨ ਮਜ਼ਦੂਰ ਆਪਣੀ ਮਿਹਨਤ ਦੀ ਕਮਾਈ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ। ਜੇਕਰ ਉਹ ਸੜਕਾਂ ਤੇ ਉਤਰਦੇ ਨੇ ਆਪਦੀ ਮਿਹਨਤ ਦੇ ਮੁੱਲ ਵਾਸਤੇ, ਉਹਨਾਂ ਨੂੰ ਆਤੰਕਵਾਦੀ ਦੱਸਿਆ ਜਾਂਦਾ, ਉਹਨਾਂ ਨੂੰ ਨਕਸਲਵਾਦੀ ਦੱਸਿਆ ਜਾਂਦਾ, ਉਹਨਾਂ ਨੂੰ ਖਾਲਿਸਤਾਨੀ ਦੱਸਿਆ ਜਾਂਦਾ। ਪਰ ਅਸੀਂ ਜਾਣਦੇ ਹਾਂ ਅਸੀਂ ਕੌਣ ਆ, ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਭਗਤ ਸਿੰਘ ਨੂੰ ਆਤੰਕਵਾਦੀ ਕਿਹਾ ਸੀ, ਪਰ ਅੱਜ ਸਾਡਾ ਭਗਤ ਸਿੰਘ ਸਾਡਾ ਇੱਕ ਹੀਰੋ ਆ। ਤੇ ਅਸੀਂ ਉਹ ਲੋਕ ਆ ਜਿਹੜਾ ਅਸੀਂ ਇਤਿਹਾਸ ਰਚ ਰਹੇ ਹਾਂ, ਤੇ ਸਾਡੇ ਆਉਣ ਵਾਲੇ ਬੱਚੇ ਜ਼ਰੂਰ ਯਾਦ ਕਰਨਗੇ ਕਿ ਇਹੋ ਜਿਹੇ ਲੋਕ ਸੀ, ਇਹੋ ਜਿਹੇ ਮਾਂ-ਬਾਪ ਸੀ ਜਿਹੜੇ ਸਾਡੇ ਲਈ ਲੜੇ ਆ। ਤੇ ਅਸੀਂ ਓਨਾ ਟਾਈਮ ਤੱਕ ਹਮੇਸ਼ਾ ਲੜਦੇ ਰਵਾਂਗੇ ਜਿੰਨਾ ਟਾਈਮ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ। ਸਾਡੇ ਮਜ਼ਦੂਰ ਭਰਾ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਸਾਰੇ ਹੀ ਓਨੇ ਹੀ ਹੌਸਲੇ ਬੁਲੰਦ ਕਰਕੇ ਖੜੇ ਆ ਤੇ ਖੜੇ ਰਹਿਣਗੇ। ਮੈਂ ਮਜ਼ਦੂਰਾਂ ਵੱਲੋਂ ਵੀ ਆਪਦੀ ਗੱਲ ਰੱਖ ਰਹੀ ਹਾਂ, ਕਿਸਾਨਾਂ ਵੱਲੋਂ ਵੀ, ਜਿਹੜੇ ਕਹਿ ਰਹੇ ਨੇ ਕਿ ਇਹ ਉਹ ਆਏ ਤੇ ਆਹ ਤੇ ਜਿਹੜੇ ਝੂਠੀਆਂ ਖਬਰਾਂ ਫੈਲਾ ਰਹੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਜਾਣਦੇ ਨੇ ਅਸੀਂ ਸੱਚੀ ਲੜਾਈ ਲੜ ਰਹੇ ਹਾਂ, ਅਸੀਂ ਪਹਿਲਾਂ ਵੀ ਕੋਈ ਇਹੋ ਜਿਹੇ ਕੰਮ, ਗਲਤ ਕੰਮ ਨਹੀਂ ਕੀਤੇ ਸੀ ਤੇ ਅੱਗੇ ਵੀ ਕੋਈ ਗਲਤ ਕੰਮ ਨਹੀਂ ਕਰਾਂਗੇ। ਜਿਨ੍ਹਾਂ ਨੂੰ ਖਬਰਾਂ ਕਹਿ ਰਹੇ ਵੀ ਇਹ ਗਲਤ ਕੰਮ ਕਰ ਰਹੇ ਸੀ, ਇਹਨਾਂ ਨੇ ਆਹ ਕੀਤਾ, ਉਹ ਕੀਤਾ, ਉਹ ਜਾਣ ਲੈਣ ਕਿ ਦੋ ਪੱਖ ਹੁੰਦੇ ਹਮੇਸ਼ਾ ਹਰੇਕ ਗੱਲ ਦੇ, ਹਮੇਸ਼ਾ ਇੱਕ ਗੱਲ ਦੇ ਦੋ ਪਹਿਲੂ ਹੁੰਦੇ ਆ। 1 ਰੁਪਇਆ ਵੀ ਉਹ ਦੋ ਤਰ੍ਹਾਂ ਦਾ ਹੁੰਦਾ ਏ। ਹਮੇਸ਼ਾ ਆਪਾਂ ਇੱਕ ਤਰ੍ਹਾਂ ਦੇਖਦੇ ਹਾਂ ਤੇ ਉਸੇ ਨੂੰ ਆਪਾਂ ਸੱਚ ਮੰਨ ਲੈਂਦੇ ਹਾਂ। ਇਸੇ ਤਰੀਕੇ ਦੇ ਨਾਲ ਜਦੋਂ ਮੈਂ 12 ਤਰੀਕ ਨੂੰ ਜੇਲ੍ਹ 'ਚ ਗਈ ਹਾਂ, ਤਾਂ ਪਹਿਲਾਂ ਮੇਰੇ ਵਿਰੁੱਧ ਵਿੱਚ ਆਵਾਜ਼ ਉੱਠੀ ਆ ਕਿ ਇਹਨੇ ਜਨਤਾ ਨੂੰ ਭੜਕਾਇਆ ਤੇ ਜਿਹੜੇ ਪੁਲਿਸ ਵਾਲਿਆਂ ਤੇ ਤਸ਼ੱਦਦ ਕੀਤਾ।
ਪਰ ਤੁਸੀਂ ਜਾਣਦੇ ਹੋ ਕਿ ਪੁਲਿਸ ਵਾਲਿਆਂ ਦੀ ਅੱਜ ਦੀ ਜਿਹੜੀ ਹਾਲਾਤ ਆ, ਉਹ ਕਿਵੇਂ ਦੇ ਪੁਲਿਸ ਵਾਲੇ ਨੇ। ਪਰ ਮੈਂ ਜਾਣਦੀ ਹਾਂ ਉਸ ਦਿਨ ਦੀ ਘਟਨਾ ਤੇ ਅੱਜ ਵੀ ਮੈਨੂੰ ਯਾਦ ਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਮਜ਼ਦੂਰ ਕਿਸਾਨ ਜਿਹੜੇ ਇੱਥੇ ਬੈਠੇ ਹੋਏ ਸੀ, ਜਿਹੜਾ ਮਜ਼ਦੂਰ ਇੱਕ ਸੰਗਠਨ ਬੋਲਿਆ ਜਾ ਰਿਹਾ ਕਿ ਇਹ ਕਿਸਾਨ ਅੰਦੋਲਨ ਦੇ ਵਿੱਚ ਬਣਿਆ ਹੈ, ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ, ਇਹ 3 ਸਾਲ ਪਹਿਲਾਂ ਦਾ ਬਣਿਆ ਹੋਇਆ ਸੰਗਠਨ ਆ। ਇਹ ਪਹਿਲਾਂ ਵੀ ਲੜ ਰਿਹਾ ਸੀ, ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਲੜਾਈ ਲੜੀ ਆ ਤੇ ਕਿਸਾਨ ਅੰਦੋਲਨ ਦੇ ਵਿੱਚ ਮਜ਼ਦੂਰਾਂ ਨੂੰ ਇੱਕ ਹੌਸਲਾ ਮਿਲਿਆ ਕਿਸਾਨਾਂ ਨੂੰ ਦੇਖ ਕੇ ਕਿ ਅਸੀਂ ਵੀ ਸੜਕਾਂ ਤੇ ਉਤਰ ਸਕਦੇ ਹਾਂ, ਅਸੀਂ ਵੀ ਇੱਕ ਧਰਨੇ ਕਰ ਸਕਦੇ ਹਾਂ। ਉਸੇ ਹੌਸਲੇ ਦੇ ਨਾਲ ਕਿਸਾਨਾਂ ਨੂੰ ਦੇਖ ਕੇ ਮਜ਼ਦੂਰ ਧਰਨੇ ਕਰਨ ਲੱਗੇ। ਤੇ ਜਿਨ੍ਹਾਂ ਲੋਕਾਂ ਨੂੰ ਇਹ ਲੱਗਿਆ ਕਿ ਇਹ ਕਿਸਾਨ ਅੰਦੋਲਨ ਦੇ ਵਿੱਚ ਇਹ ਬਣਿਆ ਸੰਗਠਨ, ਤਾਂ ਉਹ ਦੇਖ ਲੈਣ ਸਾਡੀਆਂ ਪੁਰਾਣੀਆਂ ਵੀਡੀਓ ਵੀ ਚੱਕ ਕੇ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੇ ਵੀ ਕਿਸਾਨ ਮਜ਼ਦੂਰ ਹੈ, ਜਿੰਨੇ ਵੀ ਸੰਗਠਨ ਆ, ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇਸ ਜਿਹੜਾ ਅੰਦੋਲਨ ਆ ਇਹ ਚੱਲ ਰਿਹਾ, ਇਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਜਿਹੜੀਆਂ ਸਰਕਾਰਾਂ ਉਹ ਸਾਡਾ ਫਾਇਦਾ ਉਠਾ ਰਹੀਆਂ ਨੇ। ਮਾੜੀ ਜਿਹੀ ਵੀ ਕੋਈ ਗਲਤੀ ਹੁੰਦੀ ਆ ਤਾਂ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ ਇਹ ਕਹਿਣ ਦਾ ਕਿ ਆਹ ਵੱਖਰੇ ਨੇ, ਆਹ ਵੱਖਰੇ ਨੇ, ਤਾਂ ਲੜਾਈ ਕਰੀਏ। ਤਾਂ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਕਿਸਾਨ ਆ, ਜਿੰਨੇ ਵੀ ਮਜ਼ਦੂਰ ਆ, ਜਿੰਨੇ ਵੀ ਬਾਹਰ ਤੋਂ ਜਾਂ ਜੋ ਵੀ ਆ ਸਪੋਰਟ ਕਰ ਰਿਹਾ, ਸਾਰਿਆਂ ਨੂੰ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ। ਸਾਨੂੰ ਇਹ ਅੰਦੋਲਨ ਨੂੰ ਬਹੁਤ ਅੱਗੇ ਲੈ ਕੇ ਜਾਣਾ ਸੀ, ਪਿੱਛੇ ਨਹੀਂ ਲੈ ਕੇ ਜਾਣਾ। ਅਸੀਂ ਓਨਾ ਟਾਈਮ ਤੱਕ ਲੜਦੇ ਰਵਾਂਗੇ ਜਿੰਨਾ ਟਾਈਮ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਜਿੰਨਾ ਟਾਈਮ ਇਹ ਪਾੜਾ ਜਿਹੜਾ ਅਮੀਰ ਗਰੀਬ ਦਾ ਪਾੜਾ ਉਹ ਮਿਟਦਾ ਨਹੀਂ, ਜਿੰਨਾ ਟਾਈਮ ਤੱਕ ਮਹਿਲਾਵਾਂ ਦੇ ਨਾਲ ਜਿਹੜੀ ਬਦਤਮੀਜ਼ੀ ਆ ਉਹ ਘੱਟ ਨਹੀਂ ਹੁੰਦੀ। ਕਿਉਂਕਿ ਮੈਂ ਜਾਣਦੀ ਹਾਂ ਜਦੋਂ 12 ਤਰੀਕ ਨੂੰ ਮੈਨੂੰ ਫੜਿਆ ਗਿਆ ਤੇ ਪੁਲਿਸ ਵਾਲਿਆਂ ਨੇ ਮੈਨੂੰ ਬਹੁਤ ਬੇਰਹਿਮੀ ਦੇ ਨਾਲ ਕੁੱਟਿਆ। ਪੁਲਿਸ ਵਾਲੇ ਮੇਰੇ ਉੱਪਰ ਬੈਠ ਬੈਠ ਕੇ ਕੁੱਟਦੇ ਰਹੇ ਮੈਨੂੰ ਲਾਸਟ ਤੱਕ, ਜਦੋਂ ਤੱਕ ਮੈਂ ਜੇਲ੍ਹ ਜਾਂਦੀ ਰਹੀ ਹਾਂ। ਮੈਨੂੰ ਬਹੁਤ ਬੁਰੇ ਤਰੀਕੇ ਨਾਲ ਮੇਰੀ ਜਾਤੀ ਦੀ ਗਾਲ ਦੇ ਕੇ ਗਾਲ ਮੈਨੂੰ ਕੱਢੀ ਗਈ, ਕਿਉਂਕਿ ਇੱਕ ਮੈਂ ਦਲਿਤ ਕੁੜੀ ਹਾਂ, ਇੱਕ ਮਜ਼ਦੂਰਾਂ ਦੀ ਕੁੜੀ ਹਾਂ। ਇਸ ਲਈ
ਮੋਦੀ ਸਰਕਾਰ ਮੁਰਦਾਬਾਦ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੇ ਵੀ ਕਿਸਾਨ ਮਜ਼ਦੂਰ ਆ, ਇਹ ਇੱਕ ਦੂਜੇ ਦੇ ਭਰਾ ਨੇ, ਕਿਉਂਕਿ ਕਿਸਾਨ ਵੀ ਮਜ਼ਦੂਰ ਤੋਂ ਬਿਨਾਂ ਨਹੀਂ ਚੱਲ ਸਕਦਾ ਤੇ ਮਜ਼ਦੂਰ ਕਿਸਾਨ ਤੋਂ ਬਿਨਾਂ ਨਹੀਂ ਚੱਲ ਸਕਦਾ। ਚਾਹੇ ਉਹ ਫੈਕਟਰੀਆਂ 'ਚ ਕੰਮ ਕਰਦੇ ਨੇ, ਚਾਹੇ ਪਿੰਡਾਂ, ਚਾਹੇ ਖੇਤਾਂ ਦੇ ਵਿੱਚ, ਕਿਸਾਨ ਮਜ਼ਦੂਰ ਹਮੇਸ਼ਾ ਇੱਕ ਸੀ ਤੇ ਇੱਕ ਰਹਿਣਗੇ। ਜਿਹੜੇ ਲੋਕ ਲੜਵਾਉਣਾ ਚਾਹੁੰਦੇ ਨੇ, ਉਹ ਦੇਖ ਲੈਣ ਕਿ ਕਿਸਾਨ ਮਜ਼ਦੂਰ ਕਿਵੇਂ ਜੁੜੇ ਹੋਏ ਆ। ਅਸੀਂ ਅੱਗੇ ਨਾਲ ਮੈਂ ਖੜੀ ਰਹੀ ਹਾਂ ਤੇ ਅੱਗੇ ਵੀ ਲਾਸਟ ਤੱਕ ਮੈਂ ਖੜੀ ਰਹੂੰਗੀ ਤੇ ਕੋਸ਼ਿਸ਼ ਕਰਾਂਗੇ ਉਹਨਾਂ ਲੋਕਾਂ ਨੂੰ ਵੀ ਅੱਗੇ ਲੈ ਕੇ ਆਇਆ ਜਾਵੇ ਜਿਹੜੇ ਲੋਕ ਹਜੇ ਤੱਕ ਆ ਨਹੀਂ ਪਾਏ, ਕਿਉਂਕਿ ਬਹੁਤ ਲੋਕ ਆ ਜਿਹੜੇ ਚਾਹੁੰਦੇ ਆ ਵੀ ਅਸੀਂ ਆਈਏ, ਪਰ ਉਹ ਆ ਨਹੀਂ ਪਾ ਰਹੇ। ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇਸ ਅੰਦੋਲਨ ਨੂੰ ਇੰਨੇ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਚਾਹੀਦਾ ਤਾਂ ਕਿ ਅਸੀਂ ਇਹਨੂੰ ਹੋਰ ਜਾ ਕੇ ਮਜ਼ਬੂਤੀ ਦੇ ਨਾਲ ਅਸੀਂ ਜਿੱਤ ਪ੍ਰਾਪਤ ਕਰੀਏ। ਤੇ ਜਿੰਨੇ ਵੀ ਲੋਕ ਆ ਅੱਜ ਜੇਲ੍ਹਾਂ ਦੇ ਵਿੱਚ ਬੰਦ ਆ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਸ਼ਿਵ ਕੁਮਾਰ ਆ ਜਿਹੜਾ ਮੇਰਾ ਮੇਰੇ ਤੇ ਨਾਲ ਫੜਿਆ ਗਿਆ ਸੀ, ਮੇਰੇ ਤੋਂ ਪਿੱਛੇ ਫੜਿਆ ਗਿਆ ਸੀ। ਹੁਣ ਮੈਂ ਜਦੋਂ ਜੇਲ੍ਹ ਚੋਂ ਬਾਹਰ ਆਈ ਹਾਂ, ਮੈਨੂੰ ਪਤਾ ਲੱਗਿਆ ਉਹਨੂੰ 20 ਦਿਨ, 20 ਦਿਨ ਤੋਂ ਵੱਧ ਇਹੋ ਜਿਹੀ ਕਸਟਡੀ ਦੇ ਵਿੱਚ ਰੱਖਿਆ ਗਿਆ। ਪਹਿਲਾਂ ਤਾਂ 10 ਦਿਨ ਉਹਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ ਕਿ ਕਿਵੇਂ ਰੱਖਿਆ ਗਿਆ। ਉਹਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ, ਉਹਦੇ ਨਹੁੰ ਖਿੱਚ ਲਏ ਗਏ ਆ, ਉਹਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਮਾਰਿਆ ਗਿਆ ਏ ਤੇ ਉਹਦੀਆਂ ਹੁਣ ਬਿਲਕੁਲ ਬਹੁਤ ਬੁਰੇ ਤਰੀਕੇ ਦੇ ਹਾਲ ਆ। ਨਾ ਉਹਦੇ ਘਰ ਵਾਲੇ ਮਿਲ ਸਕਦੇ ਆ, ਨਾ ਉਹਨੂੰ ਕੋਈ ਵੀ ਮਿਲ ਸਕਦਾ, ਕੋਈ ਵਕੀਲ ਨਹੀਂ ਮਿਲ ਸਕਦਾ। ਇਹ ਕਰੋਨਾ ਦਾ ਬਹਾਨਾ ਲਾ ਰਹੇ ਆ, ਪਰ ਸੱਚਾਈ ਤਾਂ ਇਹ ਆ, ਸਾਡਾ ਸਿਸਟਮ ਇੰਨਾ ਖੋਖਲਾ ਹੋ ਗਿਆ, ਜਿਹੜਾ ਸੱਚਾ ਬੰਦਾ ਉਹਦੀ ਕੋਈ ਕਦਰ ਨਹੀਂ ਹੈਗੀ। ਜਿਹੜੇ ਆਮ ਜਨਤਾ ਉਹਨਾਂ ਵਾਸਤੇ ਕੋਈ ਆਵਾਜ਼ ਨਹੀਂ ਉਠਾ ਰਿਹਾ ਤੇ ਸਾਨੂੰ ਆਪਾਂ ਲੋਕਾਂ ਨੂੰ ਹੀ ਖੜੇ ਹੋ ਕੇ ਆਪਣੀ ਆਵਾਜ਼ ਬਣਨਾ ਪੈਣਾ, ਕਿਉਂਕਿ ਇਹ ਜਿਹੜੇ ਕਾਨੂੰਨ ਬਣ ਰਹੇ ਨੇ, ਇਹ ਉਹਨਾਂ ਲੋਕਾਂ ਵਾਸਤੇ ਬਣ ਰਹੇ ਆ ਜਿਹੜੇ ਇਹ ਦਲਾਲ ਨੇ, ਜਿਹੜੇ ਵੱਡੇ ਵੱਡੇ ਪੂੰਜੀਪਤੀ ਆ। ਉਹਨਾਂ ਦੇ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਸਾਨੂੰ ਆਪਦੀ ਜੰਗ ਜਿੱਤਣ ਵਾਸਤੇ ਸਾਨੂੰ ਲੜਾਈ ਲੜਨੀ ਪੈਣੀ ਹੈ ਤੇ ਅਸੀਂ ਲੜਦੇ ਰਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਬੋਲੇ ਸੋ ਨਿਹਾਲ।
ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੇ ਰਾਜਨੀਤਿਕ ਬੰਦਿਆਂ ਨੂੰ ਰਿਹਾ ਕਰੋ।
ਰਿਹਾ ਕਰੋ।